ਰਹੀਏ। ਮੈਂ ਫੇਰ ਕਹਿ ਰਿਹਾ, ਸਾਰੇ ਮੁੱਦੇ ਇੰਪੋਰਟੈਂਟ ਨੇ, ਪਰ ਅੱਜ ਜਿਸ ਮਸਲੇ ਨੂੰ ਲੈ ਕੇ ਅਸੀਂ ਇਕੱਤਰ ਹੋਏ ਆ, ਸਾਡੀ ਵਿਚਾਰ ਉਹਦੇ ਆਲੇ ਦੁਆਲੇ ਹੀ ਘੁੰਮਣੀ ਚਾਹੀਦੀ ਹੈ। ਸੋ ਮਤਾ ਮੈਂ ਪੜ੍ਹ ਕੇ ਤੇ ਆਪਣੀਆਂ ਜਿਹੜੀਆਂ ਦੋ ਗੱਲਾਂ ਕਰਨੀਆਂ ਨੇ, ਉਹਦੇ ਨਾਲ ਹੀ ਕਰ ਦੇਣੀਆਂ ਆ। ਪਰ ਸਭ ਤੋਂ ਪਹਿਲਾਂ ਜਿਹੜਾ ਸਾਡਾ ਪ੍ਰਸਤਾਵਿਤ ਮਤਾ ਮੈਂ ਕਹਿ ਰਿਹਾ, ਜਿਹੜੇ ਅੱਗੇ ਬੁਲਾਰਿਆਂ ਨੇ ਬੋਲਣਾ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਤਬਦੀਲੀ ਹੋਣੀ ਚਾਹੀਦੀ ਆ ਜਾਂ ਇਹਦੇ ਵਿੱਚੋਂ ਕੁਝ ਕੱਟਣਾ ਚਾਹੀਦਾ ਜਾਂ ਇਹਦੇ ਵਿੱਚ ਕੁਝ ਪਾਉਣਾ ਚਾਹੀਦਾ, ਉਹ ਜ਼ਰੂਰ ਆਪਣੇ ਸੁਝਾਅ ਦੇ ਸਕਦੇ ਨੇ। ਪਰ ਮੈਂ ਫੇਰ ਕਹਿ ਰਿਹਾ ਕਿ ਉਹ ਸੁਝਾਅ ਜਿਹੜੇ ਨੇ ਸਿਰਫ ਇਸੇ ਇਸ਼ੂ ਦੇ ਆਲੇ ਦੁਆਲੇ ਰਹਿਣ। ਸੋ ਜਿਹੜਾ ਸਾਡਾ ਪ੍ਰਸਤਾਵਿਤ ਮਤਾ ਮੈਂ ਉਹ ਪੜ੍ਹਨ ਜਾ ਰਿਹਾ, ਸੋ ਸਾਰਿਆਂ ਨੇ ਗੌਰ ਜ਼ਰੂਰ ਕਰਨੀ ਆ। ਇੱਕ ਓੰਕਾਰ ਅਕਾਲ ਸਹਾਇ, ਪੰਜ ਸਿੰਘ ਸਾਹਿਬਾਨ, ਸ਼੍ਰੀ ਅਕਾਲ ਤਖਤ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ: ਪੰਥ ਪ੍ਰਸਤ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਸ਼੍ਰੋਮਣੀ ਕਮੇਟੀ ਦੀ ਤਜਵੀਜ਼ ਨੂੰ ਮੁੱਢੋਂ ਰੱਦ ਕਰਨ ਸੰਬੰਧੀ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਸਨਮੁਖ ਸੁਖਬੀਰ ਸਿੰਘ ਬਾਦਲ ਵੱਲੋਂ ਪੰਥ ਨਾਲ ਕੀਤੇ ਧ੍ਰੋਹ ਅਤੇ ਗੁਨਾਹਾਂ ਨੂੰ ਦੇ ਦੋਸ਼ਾਂ ਨੂੰ ਕਬੂਲਣ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਵੱਲੋਂ ਲੱਗੀ ਧਾਰਮਿਕ ਤਨਖਾਹ ਤਹਿਤ ਚਾਰ ਦਸੰਬਰ ਨੂੰ ਦਰਬਾਰ ਸਾਹਿਬ ਦੇ ਪ੍ਰਮੁੱਖ ਦੁਆਰ ਉੱਤੇ ਜਦੋਂ ਉਹ ਚੋਬਦਾਰ ਦੀ ਸੇਵਾ ਨਿਭਾ ਰਿਹਾ ਸੀ, ਤਾਂ ਭਾਈ ਨਰੈਣ ਸਿੰਘ ਵੱਲੋਂ ਉਹਨਾਂ ਉਸ ਉੱਤੇ ਹਮਲਾ ਕੀਤਾ ਗਿਆ। ਇਸ ਹਮਲੇ ਨੇ ਦੱਸ ਦਿੱਤਾ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਸਮੇਤ ਹੋਰਨਾਂ ਅਕਾਲੀਆਂ ਨੂੰ ਦਿੱਤੀ ਗਈ ਧਾਰਮਿਕ ਤਨਖਾਹ ਪੰਥ ਦੇ ਇੱਕ ਹਿੱਸੇ ਦੇ ਤਪਦੇ ਤੇ ਛਲਣੀ ਹਿਰਦਿਆਂ ਨੂੰ ਸ਼ਾਂਤ ਨਹੀਂ ਕਰ ਸਕੀ। ਉਸ ਹਿੱਸੇ ਦੀ ਸੋਚ ਅਤੇ ਨਜ਼ਰ ਵਿੱਚ ਸੁਖਬੀਰ ਦੇ ਗੁਨਾਹ ਵੱਡੇ ਅਤੇ ਗੰਭੀਰ ਸਨ, ਪਰ ਤਨਖਾਹ ਘੱਟ ਅਤੇ ਮਾਮੂਲੀ ਲਾਈ ਗਈ ਅਤੇ ਉਸ ਹਿੱਸੇ ਦੀ ਪ੍ਰਤੀਨਿਧਤਾ ਭਾਈ ਨਰੈਣ ਸਿੰਘ ਚੌੜਾ ਨੇ ਆਪਣੀ ਜਾਨ ਦਾਅ ਉੱਤੇ ਲਾ ਕੇ ਕੀਤੀ ਹੈ। ਕੌਮ ਦੇ ਚੇਤੰਨ ਅਤੇ ਜਾਗਦੇ ਵਰਗ ਦਾ ਮੰਨਣਾ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੂਰਾ ਇਨਸਾਫ ਨਹੀਂ ਕੀਤਾ। ਭਾਈ ਨਰੈਣ ਸਿੰਘ, ਜੋ ਪਿੰਡ ਚੌੜਾ, ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀ ਹਨ ਅਤੇ ਜਿਨ੍ਹਾਂ ਦੀ ਸਾਰੀ ਉਮਰ ਤਕਰੀਬਨ ਉਣੱਤਰ ਸਾਲ, ਨੂੰ ਇਸ ਹਮਲੇ ਦੇ ਦੋਸ਼ ਹੇਠ ਮੌਕੇ ਉੱਤੇ ਹਿਰਾਸਤ ਵਿੱਚ ਲਿਆ ਗਿਆ। ਹਿਰਾਸਤ ਵਿੱਚ ਲੈਣ ਤੋਂ ਬਾਅਦ ਪੁਲਿਸ ਮੁਲਾਜ਼ਮ ਜਦ ਉਹਨਾਂ ਨੂੰ ਲੈ ਕੇ ਜਾ ਰਹੇ ਸੀ, ਤਾਂ ਪਿੱਛੋਂ ਇੱਕ ਯੂਥ ਅਕਾਲੀ ਵਰਕਰ ਨੇ ਆ ਕੇ ਮਿੱਥ ਕੇ ਉਹਨਾਂ ਦੀ ਦਸਤਾਰ ਲਾਹੁਣ ਦੀ ਹਿਮਾਕਤ ਕੀਤੀ। ਦਸਤਾਰ ਦੇ ਅਪਮਾਨ ਦਾ ਮਸਲਾ ਅਕਾਲ ਤਖਤ ਸਾਹਿਬ ਉੱਤੇ ਇਨਸਾਫ ਦੀ ਉਡੀਕ ਵਿੱਚ ਅੱਜ ਵੀ ਅਣਗੌਲਿਆ ਪਿਆ ਹੋਇਆ ਹੈ।
ਭਾਈ ਨਰੈਣ ਸਿੰਘ ਉੱਨੀ ਸੌ ਬਿਆਸੀ ਤੋਂ ਆਰੰਭ ਹੋਏ ਧਰਮ ਯੁੱਧ ਮੋਰਚੇ ਤੋਂ ਹੀ ਪੰਥਕ ਸਫਾਂ ਵਿੱਚ ਸਰਗਰਮ ਭੂਮਿਕਾ ਨਿਭਾ ਰਹੇ ਹਨ। ਪੰਥ ਦੇ ਹਰ ਹਿੱਸੇ ਤੇ ਹਰ ਵਰਗ ਵਿੱਚ ਉਹਨਾਂ ਦੀ ਮਕਬੂਲੀਅਤ ਹੈ। ਉਹ ਡਬਲ ਐਮ ਏ ਹਨ, ਇੱਕ ਮਜ਼ਬੂਤ ਅਤੇ ਦ੍ਰਿੜ ਇਰਾਦੇ ਵਾਲੀ ਜੁਝਾਰੂ ਸੋਚ ਦੇ ਮਾਲਕ ਹਨ। ਖਾਲਿਸਤਾਨ ਦੀ ਸਿਰਜਣਾ ਲਈ ਲੜੇ ਜਾ ਰਹੇ ਸੰਘਰਸ਼ ਵਿੱਚ ਮੋਹਰੀ ਭੂਮਿਕਾ ਨਿਭਾਉਣ ਕਾਰਨ ਉਹਨਾਂ ਨੂੰ ਕਈ ਵਾਰ ਪੁਲਿਸ ਤਸ਼ੱਦਦ ਝੱਲਣਾ ਪਿਆ ਅਤੇ ਲੰਮਾ ਸਮਾਂ ਜੇਲ੍ਹਾਂ ਵੀ ਕੱਟਣੀਆਂ ਪਈਆਂ। ਉਹਨਾਂ ਕੋਲ ਗੁਰਮਤਿ ਦਾ ਗਿਆਨ, ਸਿਧਾਂਤ ਦੀ ਸੋਝੀ ਦੇ ਨਾਲ-ਨਾਲ ਰਾਜਸੀ ਚੇਤਨਾ ਦੀ ਕੋਈ ਘਾਟ ਨਹੀਂ ਹੈ। ਉਹ ਬੇਬਾਕ ਲੇਖਕ ਹੋਣ ਦੇ ਨਾਲ-ਨਾਲ ਇਨਕਲਾਬੀ ਕਵੀ ਵੀ ਹਨ। ਅਕਾਲੀ ਦਲ ਅਕਾਲੀ ਦਲ ਬਾਦਲ ਵੱਲੋਂ ਬੀਤੇ ਸਮੇਂ ਵਿੱਚ ਨਰੈਣ ਸਿੰਘ ਖਿਲਾਫ ਦਰਜਨਾਂ ਕੇਸਾਂ ਦਾ ਹਵਾਲਾ ਦੇ ਕੇ ਉਸ ਦੇ ਅਕਸ ਨੂੰ ਧੁੰਦਲਾ ਕਰਨ ਦੀ ਚਾਲ ਖੇਡੀ ਗਈ, ਜਦੋਂ ਕਿ ਭਾਈ ਨਰੈਣ ਸਿੰਘ ਵਿਰੁੱਧ ਜਦੋਂ ਕਿ ਭਾਈ ਨਰੈਣ ਸਿੰਘ ਆਪਣੇ ਵਿਰੁੱਧ ਦਰਜਨ ਦੇ ਕਰੀਬ ਦਰਜ ਕਰੀਬ ਦੋ ਦਰਜਨ ਕੇਸਾਂ ਵਿੱਚੋਂ ਬਾਇੱਜ਼ਤ ਬਰੀ ਹੋ ਚੁੱਕੇ ਹਨ। ਸੁਖਬੀਰ ਬਾਦਲ ਦੇ ਪੰਥ ਵਿਰੋਧੀ ਕਾਰਿਆਂ ਕਾਰਨ ਸਿੱਖ ਸੰਗਤਾਂ ਦੇ ਮਨਾਂ ਅੰਦਰ ਉਸ ਵਿਰੁੱਧ ਚਿਰਾਂ ਤੋਂ ਪਨਪ ਰਹੇ ਗੁੱਸੇ ਅਤੇ ਰੋਹ ਦੀ ਗਹਿਰਾਈ ਨੂੰ ਗਹਿਰਾਈ ਅਤੇ ਅਸਲੀਅਤ ਨੂੰ ਸਮਝਣ ਦੀ ਥਾਂ ਅਕਾਲੀ ਲੀਡਰਸ਼ਿਪ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਮੋਢਾ ਵਰਤ ਕੇ ਅੰਤਰਿਮ ਕਮੇਟੀ ਵੱਲੋਂ ਭਾਈ ਨਰੈਣ ਸਿੰਘ ਨੂੰ ਪੰਥ ਚੋਂ ਛੇਕਣ ਦਾ ਮਤਾ ਪਾਸ ਕਰਵਾ ਕੇ ਅਕਾਲ ਤਖਤ ਸਾਹਿਬ ਨੂੰ ਕਾਰਵਾਈ ਲਈ ਭੇਜਿਆ ਹੈ। ਸ਼੍ਰੋਮਣੀ ਕਮੇਟੀ ਦਾ ਇਹ ਮਤਾ ਸਿੱਖ ਸਿਧਾਂਤਾਂ ਦੀ ਕਸਵੱਟੀ ਤੇ ਕਿਸੇ ਵੀ ਪੱਖ ਤੋਂ ਖਰਾ ਨਹੀਂ ਉਤਰਦਾ। ਸ਼੍ਰੋਮਣੀ ਕਮੇਟੀ ਦਾ ਇਹ ਫੈਸਲਾ ਜੇਕਰ ਅਮਲ ਵਿੱਚ ਲਿਆਂਦਾ ਗਿਆ ਤਾਂ ਇਹ ਨਾ ਕੇਵਲ ਗਲਤ ਪਿਰਤ ਪਾਵੇਗਾ, ਸਗੋਂ ਕੌਮ ਨੂੰ ਆਪਸੀ ਖਾਨਾ ਜੰਗੀ ਵੱਲ ਲੈ ਕੇ ਜਾਵੇਗਾ। ਸ਼੍ਰੋਮਣੀ ਕਮੇਟੀ ਦੇ ਮਤੇ ਦੀ ਇਬਾਰਤ ਝੂਠ ਅਤੇ ਮਕਾਰੀ ਤੇ ਟਿਕੀ ਹੈ। ਤੱਥਾਂ ਨੂੰ ਤੋੜ ਮਰੋੜ ਕੇ ਤਨਖਾਹ ਭੁਗਤ ਰਹੇ ਸੁਖਬੀਰ ਬਾਦਲ ਉੱਤੇ ਹਮਲੇ ਨੂੰ ਦਰਬਾਰ ਸਾਹਿਬ ਵੱਲ ਚਲਾਈ ਗੋਲੀ ਪ੍ਰਚਾਰ ਕੇ ਕੁਫਰ ਤੋਲਿਆ ਗਿਆ ਹੈ, ਜਦ ਕਿ ਮੀਡੀਆ ਦੇ ਕੈਮਰਿਆਂ ਨੇ ਸਪਸ਼ਟ ਦਿਖਾਇਆ ਹੈ ਕਿ ਗੋਲੀ ਭਾਈ ਨਰੈਣ ਸਿੰਘ ਅਤੇ ਸੁਰੱਖਿਆ ਮੁਲਾਜ਼ਮਾਂ ਵਿਚਾਲੇ ਹੋਈ ਗੁੱਥਮ ਗੁੱਥਾ ਮੌਕੇ ਚੱਲੀ ਹੈ। ਸੱਚਾਈ ਇਹ ਹੈ ਕਿ ਹਮਲਾ ਸੁਖਬੀਰ ਸਿੰਘ ਬਾਦਲ ਨਾਂ ਦੇ ਵਿਅਕਤੀ ਉੱਤੇ ਹੋਇਆ ਹੈ, ਜੋ ਪੰਥ ਦੇ ਗੁਨਾਹਗਾਰ ਵਜੋਂ ਲੱਗੀ ਤਨਖਾਹ ਭੁਗਤ ਰਿਹਾ ਸੀ। ਸ਼੍ਰੋਮਣੀ ਕਮੇਟੀ ਦੇ ਮਤੇ ਵਿੱਚ ਦਰਜ ਇਹ ਤਰਕ ਵੀ ਤਰਕਹੀਣ ਹੈ ਕਿ ਗੋਲੀ ਇੱਕ ਸੇਵਾਦਾਰ ਉੱਤੇ ਚਲਾਈ ਗਈ ਸੀ। ਸੁਖਬੀਰ ਸਿੰਘ ਨੂੰ ਨਿਮਾਣਾ ਸਿੱਖ ਸਮਝਣ ਵਾਲਿਆਂ ਦੀ ਸਮਝ ਉੱਤੇ ਤਰਸ ਆਉਂਦਾ ਹੈ। ਇਹ ਗੱਲ ਸਾਡੀ ਕੌਮ ਦੀ ਧਾਰਮਿਕ ਲੀਡਰਸ਼ਿਪ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਕੌਮ ਦੀ ਸਮੂਹਕ ਚੇਤਨਾ ਨੇ ਸੁਖਬੀਰ ਬਾਦਲ ਨੂੰ ਉਸ ਦੇ ਗੰਭੀਰ ਗੁਨਾਹਾਂ ਕਰਕੇ ਮੁਆਫ ਨਹੀਂ ਕੀਤਾ। ਅੱਜ ਮਿਤੀ ਅਠਾਰਾਂ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੁੜ ਬੈਠੀਆਂ ਗੁਰੂ ਗ੍ਰੰਥ ਅਤੇ ਗੁਰੂ ਪੰਥ ਨੂੰ ਸਮਰਪਿਤ ਜਥੇਬੰਦੀਆਂ, ਸੰਸਥਾਵਾਂ ਅਤੇ ਸ਼ਖਸੀਅਤਾਂ ਭਾਈ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਣ ਦੇ ਸ਼੍ਰੋਮਣੀ ਕਮੇਟੀ ਦੇ ਬੇਤੁਕੇ ਅਤੇ ਸਿਧਾਂਤਹੀਣ ਮਤੇ ਨੂੰ ਮੂਲੋਂ ਰੱਦ ਕਰਦੀਆਂ ਹਨ ਅਤੇ ਪੰਜ ਸਿੰਘ ਸਾਹਿਬਾਨਾਂ ਨੂੰ ਅਪੀਲ ਕਰਦੀਆਂ ਹਨ ਕਿ ਉਹ ਸ਼੍ਰੋਮਣੀ ਕਮੇਟੀ ਦੇ ਮਤੇ ਨੂੰ ਪ੍ਰਵਾਨ ਨਾ ਕਰਦਿਆਂ ਇਸ ਮਤੇ ਰੂਪੀ ਮੰਗ ਨੂੰ ਖਾਰਜ ਕਰ ਦੇਣ, ਜਿਸ ਦੇ ਨਾਲ ਇਸ ਦੇ ਨਾਲ ਦਸਤਾਰ ਦੀ ਬੇਅਦਬੀ ਕਰਨ ਵਾਲੇ ਯੂਥ ਅਕਾਲੀ ਦਲ ਦੇ ਅਹੁਦੇਦਾਰ ਜਸਪ੍ਰੀਤ ਸਿੰਘ ਰਾਣਾ ਦੇ ਵਿਰੁੱਧ ਸਖਤ ਕਾਰਵਾਈ ਕਰਨ। ਭਾਈ ਨਰੈਣ ਸਿੰਘ ਵੱਲੋਂ ਧਰਮ ਅਤੇ ਕੌਮੀ ਸਵੈਮਾਨ ਖਾਤਰ ਦਿਖਾਈ ਜੁਝਾਰੂ ਸਪਿਰਿਟ ਨੇ ਕੌਮ ਅੰਦਰ ਉਸ ਦਾ ਮਾਣ ਵਧਾਇਆ ਹੈ ਅਤੇ ਉਸ ਮਾਣ ਨੂੰ ਛਟਿਆਉਣ ਜਾਂ ਘਟਾਉਣ ਵਾਲਾ ਕੋਈ ਵੀ ਫੈਸਲਾ ਪੰਥ ਨੇ ਕਦੇ ਕਦਾਚਿਤ ਪ੍ਰਵਾਨ ਨਹੀਂ ਕਰਨਾ। ਗੁਰੂ ਸਾਹਿਬ ਮਿਹਰ ਕਰਨ, ਸਭ ਥਾਈਂ ਸਹਾਈ ਹੋਣ। ਸੋ ਇਹ ਇੱਕ ਪ੍ਰਸਤਾਵਿਤ ਮਤਾ ਮੈਂ ਤੁਹਾਡੇ ਸਾਹਮਣੇ ਰੱਖਿਆ ਆ, ਜਿਹਦੀ ਇਬਾਰਤ ਅੱਖਰ ਬਾਏ ਅੱਖਰ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਮੋਟੇ ਰੂਪ ਦੇ ਵਿੱਚ ਇਹਦਾ ਮਤਲਬ ਮੈਂ ਚਾਰ ਲਾਈਨਾਂ ਦੇ ਵਿੱਚ ਸਿੰਪਲ ਵਰਨੈਕੂਲਰ ਲੈਂਗੁਏਜ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕੁਫਰ ਤੋਲਿਆ ਗਿਆ ਕਿ ਜਿਹੜੀ ਗੋਲੀ ਇੱਕ ਗੁਨਾਹਗਾਰ ਵੱਲ ਨੂੰ ਚੱਲੀ ਆ, ਜਿਹੜੀ ਗੋਲੀ ਨੂੰ ਇਹ ਕਹਿ ਰਹੇ ਕਿ ਇੱਕ ਨਿਮਾਣੇ ਸਿੱਖ ਤੇ ਚੱਲ ਗਈ, ਇੱਕ ਗੁਨਾਹਗਾਰ ਸਜ਼ਾ ਭੁਗਤ ਰਹੇ ਬੰਦੇ ਤੇ ਨਿਮਾਣੇ ਸਿੱਖ ਨੂੰ ਇਕਜੁੱਟ ਕਰਨਾ, ਕੀ ਸ਼੍ਰੋਮਣੀ ਕਮੇਟੀ ਨੂੰ ਸਿਧਾਂਤ ਦੀ ਇੰਨੀ ਵੀ ਸਮਝ ਨਹੀਂ ਆ ਕਿ ਨਿਮਾਣਾ ਸਿੱਖ ਕੌਣ ਹੁੰਦਾ ਤੇ ਗੁਨਾਹਗਾਰ ਕੌਣ ਹੁੰਦਾ? ਇੰਨੀ ਕੁ ਬੇਸਿਕ ਸਮਝ ਤੇ ਸਾਨੂੰ ਹੋਣੀ ਚਾਹੀਦੀ ਹੈ ਨਾ। ਔਰ ਫਿਰ ਉਹ ਗੋਲੀ ਜੇ ਭਾਈ ਨਰੈਣ ਸਿੰਘ ਨੇ ਦਰਬਾਰ ਸਾਹਿਬ ਤੇ ਚਲਾਉਣੀ ਸੀ ਤੇ ਉਦਣ ਉੱਥੇ ਸਿਕਿਉਰਿਟੀ ਫੋਰਸਿਸ ਨਾਲ ਗੁੱਥਮ ਗੁੱਥੀ ਹੋਣ ਦੀ ਕੀ ਲੋੜ ਸੀ? ਦੂਰੋਂ ਮਾਰਦੇ। ਇਹ ਝੂਠ ਬੋਲਿਆ ਗਿਆ ਕਿ ਦਰਬਾਰ ਸਾਹਿਬ ਤੇ ਗੋਲੀ ਚੱਲ ਗਈ। ਔਰ ਵੇਖੋ ਇਹਨਾਂ ਦੇ ਤਰਕ, ਕਹਿੰਦੇ ਚੁਰਾਸੀ ਤੋਂ ਬਾਅਦ ਇਹ ਦੂਸਰੀ ਵਾਰ ਦਰਬਾਰ ਸਾਹਿਬ ਤੇ ਹਮਲਾ ਆ। ਇਹ ਗੱਲਾਂ ਇਹਨਾਂ ਨੇ ਕਹੀਆਂ ਨੇ ਵੀ ਚੁਰਾਸੀ 'ਚ ਗੋਲੀਆਂ ਲੱਗੀਆਂ ਸੀ, ਹੁਣ ਫੇਰ ਦਰਬਾਰ ਸਾਹਿਬ ਤੇ ਗੋਲੀਆਂ ਲੱਗੀਆਂ, ਮਤਲਬ ਉਸ ਹਮਲੇ ਦੇ ਨਾਲ ਇੱਥੇ ਜੋੜ ਰਹੇ ਨੇ। ਤੇ ਫਰਕ ਇੰਨਾ ਵੱਡਾ ਆ ਕਿ ਚੁਰਾਸੀ ਦੇ ਵਿੱਚ ਸਾਡੇ ਯੋਧਿਆਂ ਨੇ ਹਿੰਦੁਸਤਾਨੀ ਫੌਜ ਦਾ ਮੁਕਾਬਲਾ ਕੀਤਾ ਸੀ ਤੇ ਜਿਹੜੇ ਅੰਦਰ ਸਿੰਘ ਬੈਠੇ ਸੀ ਉਹ ਸਾਡੇ ਹੱਕਾਂ ਦੇ ਲਈ ਸਾਡੀ ਆਜ਼ਾਦੀ ਦੀ ਜੰਗ ਲੜਦੇ ਪਏ ਸੀ ਤੇ ਭਾਰਤੀ ਫੌਜ ਦੁਸ਼ਮਣ ਹੋ ਕੇ ਸਾਡੇ ਤੇ ਚੜ੍ਹ ਕੇ ਆਈ ਸੀ। ਤੇ ਇੱਥੇ ਕੰਮ ਉਲਟਾ ਆ, ਇੱਥੇ ਜਿੱਥੇ ਗੋਲੀ ਚੱਲੀ ਆ ਉਹਦੇ ਉੱਤੇ ਦੋਸ਼ ਕੋਈ ਛੋਟੇ ਨਹੀਂ ਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਭਾਈਵਾਲਤਾ ਨਿਭਾਉਣ ਦੇ ਨੇ। ਔਰ ਉਹ ਦੋਸ਼ ਜਿਹੜਾ ਪੰਥ ਪਿਛਲੇ ਨੌਂ ਸਾਲਾਂ ਤੋਂ ਕੂਕ ਕੂਕ ਕੇ ਕਹਿ ਰਿਹਾ ਸੀ ਵੀ ਇਹਨਾਂ ਨੇ ਕੀਤੇ ਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਹੁਣ ਅਕਾਲ ਤਖਤ ਸਾਹਿਬ ਦੇ ਸਨਮੁਖ ਖਲੋ ਕੇ ਆਪ ਮੰਨੇ ਨੇ ਵੀ ਸਾਡੀ ਉਹਨਾਂ ਦੇ ਵਿੱਚ ਭਾਈਵਾਲਤਾ ਰਹੀ ਆ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ। ਉਹਨਾਂ ਪੁਲਿਸ ਅਫਸਰਾਂ ਨੂੰ ਉੱਚ ਅਹੁਦਿਆਂ ਤੇ ਬਿਠਾਇਆ ਇਹਨਾਂ ਨੇ ਜਿਨ੍ਹਾਂ ਨੇ ਦਹਾਕਿਆਂ ਬੱਧੀ ਸਿੱਖਾਂ ਦੇ ਖੂਨ ਦੀ ਹੋਲੀ ਪੰਜਾਬ ਦੀ ਧਰਤੀ ਤੇ ਖੇਡੀ ਆ।
ਕੱਲਾ ਕੁਰਸੀਆਂ ਨਹੀਂ ਉੱਚੀਆਂ ਦਿੱਤੀਆਂ, ਅਕਾਲੀ ਦਲ ਦਾ ਵਕਾਰ ਇੰਨਾ ਗਿਰ ਗਿਆ ਕਿ ਇਜ਼ਹਾਰ ਆਲਮ ਵਰਗਿਆਂ ਨੂੰ ਇਹਨਾਂ ਨੇ ਟਿਕਟਾਂ ਤੱਕ ਦੇ ਦਿੱਤੀਆਂ ਆਪਣੀ ਪਾਰਟੀ ਚੋਂ। ਤੇ ਜਦੋਂ ਪੰਥ ਨੇ ਵਿਰੋਧ ਕੀਤਾ ਤੇ ਇਜ਼ਹਾਰ ਆਲਮ ਕੋਲੋਂ ਟਿਕਟ ਲੈ ਲਈ ਤੇ ਉਹਦੀ ਘਰ ਦੀ ਨੂੰ ਦੇ ਦਿੱਤੀ। ਫਰਕ ਕੀ ਪਿਆ ਜੀ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ, ਪਰ ਇਸ ਹਮਲੇ ਨੂੰ ਇਹ ਦਰਸਾਇਆ ਗਿਆ ਕਿ ਦਰਬਾਰ ਸਾਹਿਬ ਤੇ ਗੋਲੀ ਚੱਲ ਗਈ ਨਿਮਾਣੇ ਸਿੱਖ ਤੇ, ਜੋ ਕਿ ਬੇਤੁਕਾ ਆ। ਔਰ ਭਾਈ ਨਰੈਣ ਸਿੰਘ ਚੌੜਾ ਨੂੰ ਇਸ ਝੂਠੇ ਤਰਕ ਦੇ ਬਿਹਾਫ ਦੇ ਉੱਤੇ ਅਕਾਲ ਤਖਤ ਸਾਹਿਬ ਤੇ ਇਹ ਮਤਾ ਪਾਸ ਕਰਕੇ ਅੰਤਰਿਮ ਕਮੇਟੀ ਨੇ ਭੇਜਤਾ ਕਿ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਇਸ ਬੇਤੁਕੇ ਮਤੇ ਨੂੰ ਬਿਲਕੁਲ ਮੁੱਢੋਂ ਰੱਦ ਕਰਕੇ ਰੱਦੀ ਦੀ ਟੋਕਰੀ 'ਚ ਸੁੱਟ ਦੇਣਾ ਚਾਹੀਦਾ। ਔਰ ਦੂਸਰਾ ਮਸਲਾ ਜਿਹੜਾ ਵੱਡਾ ਆ, ਇੱਥੇ ਗੋਲੀ ਚੱਲੀ ਗੁਨਾਹਗਾਰ ਵੱਲ ਤੇ ਹਾਹਾਕਾਰ ਮਚਾ ਲਈ ਅਕਾਲੀ ਦਲ ਨੇ ਤੇ ਸ਼੍ਰੋਮਣੀ ਕਮੇਟੀ ਨੇ। ਤੇ ਦੂਸਰੇ ਪਾਸੇ ਇਹਨਾਂ ਦੇ ਇੱਕ ਜ਼ਿੰਮੇਵਾਰ ਵਰਕਰ ਵਰਕਰ ਜਸਪ੍ਰੀਤ ਰਾਣਾ ਨੇ ਬੰਦੇ ਨੂੰ, ਜਿਹਨੂੰ ਦਸਾਂ ਬੰਦਿਆਂ ਨੇ ਫੜਿਆ, ਜਿਹਦੀਆਂ ਬਾਹਾਂ ਵੀ ਫੜੀਆਂ, ਜਿਹਦੀ ਧੌਣ ਵੀ ਫੜੀ, ਉਸ ਜਕੜੇ ਹੋਏ ਬੰਦੇ ਨੂੰ, ਉਸ ਜੁਝਾਰੂ ਸੋਚ ਦੇ ਮਾਲਕ ਨੂੰ ਇਹਨਾਂ ਨੇ, ਇਹਨਾਂ ਦੇ ਅਕਾਲੀ ਵਰਕਰ ਨੇ, ਪਠਾਨਕੋਟ ਦਾ ਜਿਹੜਾ ਇਹਨਾਂ ਨੇ ਯੂਥ ਦਾ ਪ੍ਰਧਾਨ ਲਾਇਆ, ਉਸ ਬੰਦੇ ਨੇ ਮਗਰੋਂ ਆ ਕੇ ਛਾਲ ਮਾਰ ਕੇ ਉਹਨਾਂ ਦੀ ਪੱਗ ਲਾਹ ਕੇ ਔਰ ਉਹਨਾਂ ਦੀ ਪੱਗ ਦੀ ਬੇਅਦਬੀ ਕੀਤੀ ਆ। ਪਰ ਉਸ ਗੱਲ ਦੇ ਉੱਤੇ ਨਾ ਅਕਾਲੀ ਦਲ ਬੋਲਿਆ, ਨਾ ਸ਼੍ਰੋਮਣੀ ਕਮੇਟੀ ਬੋਲੀ। ਤੇ ਜਦੋਂ ਸ਼੍ਰੋਮਣੀ ਕਮੇਟੀ ਨੂੰ ਪੁੱਛਿਆ ਗਿਆ ਇਹ ਸਵਾਲ ਕਿ ਉਸ ਬੰਦੇ ਦੇ ਉੱਤੇ ਕੀ ਕਾਰਵਾਈ ਕੀਤੀ, ਤੇ ਪ੍ਰਧਾਨ ਸਾਹਿਬ ਦਾ ਜਵਾਬ ਪਤਾ ਕੀ ਸੀ? ਕਹਿੰਦੇ ਜਦੋਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉਦੋਂ ਵਿੱਚ ਇਹੋ ਜਿਹੀ ਨਿੱਕੀ ਚੀਜ਼ ਹੋ ਜਾਂਦੀ। ਹੱਦ ਹੋ ਗਈ ਫਿਰ, ਤੁਹਾਡੇ ਤੇ ਰਾਜੀਵ ਗਾਂਧੀ 'ਚ ਫਰਕ ਕੀ ਆ? ਰਾਜੀਵ ਵੀ ਕਹਿੰਦਾ ਜਦੋਂ ਵੱਡਾ ਦਰਖਤ ਡਿੱਗਦਾ, ਧਰਤੀ ਹਿਲਦੀ ਆ, ਉਦੋਂ ਤੇ ਤੁਸੀਂ ਦੁਹਾਈ ਚੁੱਕ ਲੈਂਦੇ ਹੋ, ਤੇ ਇਹ ਤੁਸੀਂ ਕਹਿ ਤਾ ਜੀ ਵੱਡੀਆਂ ਦੇ ਵਿੱਚ ਨਿੱਕੀ ਹੋ ਗਈ। ਜਾਣ ਬੁੱਝ ਕੇ ਦਸਤਾਰ ਲਾਹ ਦੇਣੀ ਇਹਨਾਂ ਨੂੰ ਨਿੱਕੀ ਲੱਗਦੀ ਆ ਤੇ ਇੱਕ ਗੁਨਾਹਗਾਰ ਦੇ ਉੱਤੇ ਹਮਲਾ ਹੋ ਜਾਣਾ ਇਹਨਾਂ ਨੂੰ ਬਹੁਤ ਵੱਡਾ ਤੇ ਪਾਪ ਲੱਗਦਾ ਆ। ਇਹ ਤੇ ਸਾਡੀਆਂ ਕਮੇਟੀਆਂ ਦਾ ਅੱਜ ਦਾ ਹਾਲ ਹੋ ਗਿਆ। ਸੋ ਸਾਡੀ ਸਿੰਘ ਸਾਹਿਬਾਨਾਂ ਨੂੰ ਅਪੀਲ ਆ, ਜਿੱਥੇ ਤੁਸੀਂ ਹਰ ਗੱਲ ਸ਼੍ਰੋਮਣੀ ਕਮੇਟੀ ਦੀ ਸੁਣਦੇ ਹੋ ਤੇ ਉਹਨਾਂ ਦੇ ਮਤੇ ਨੂੰ ਵਿਚਾਰਦੇ ਹੋ, ਤੇ ਜਦੋਂ ਉਹ ਸਮਾਂ ਮੰਗਣ ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਦਫ਼ਤਰ 'ਚ ਬਿਠਾ ਕੇ ਗੱਲ ਸੁਣ ਲੈਂਦੇ ਹੋ, ਤੇ ਪੰਥ ਦੀ ਵੀ ਇੰਨੀ ਕੁ ਗੱਲ ਸੁਣ ਲਓ ਕਿ ਜਿੱਥੇ ਇਸ ਮਤੇ ਨੂੰ ਰੱਦ ਕੀਤਾ ਜਾਵੇ, ਜੇ ਨਾ ਰੱਦ ਹੋਇਆ ਤੇ ਇਹਦੇ ਨਾਲ ਖਾਨਾ ਜੰਗੀ ਸ਼ੁਰੂ ਹੋਏਗੀ, ਫਿਰ ਨਾ ਕਹਿਣਾ ਆਪਸ ਦੇ ਵਿੱਚ ਹੀ ਪੰਥ ਲੜਦਾ ਫਿਰਦਾ। ਸੋ ਇਹ ਮਤਾ ਰੱਦ ਕੀਤਾ ਜਾਵੇ ਔਰ ਉਸ ਬੰਦੇ ਦੇ ਖਿਲਾਫ, ਜਸਪ੍ਰੀਤ ਰਾਣੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਜੇ ਨਹੀਂ ਕਰਨੀ ਤੇ ਦੋ ਟੁਕ ਜਵਾਬ ਦੇ ਦਿਓ ਠੋਕ ਕੇ ਵੀ ਅਸੀਂ ਉਹਨੂੰ ਹੱਥ ਤੱਕ ਨਹੀਂ ਲਾਉਣਾ, ਉਹ ਤੇ ਜੀ ਅਕਾਲੀ ਵਰਕਰ ਆ, ਉਹ ਤੇ ਤੁਹਾਡਾ ਨਿਮਾਣਾ ਸਿੱਖ ਆ, ਤੇ ਫਿਰ ਉਸ ਤੋਂ ਬਾਅਦ ਪੰਥ ਆਪੇ ਨਿਬੜ ਲੇਗਾ ਉਹਦੇ ਨਾਲ।
ਬੋਲੇ ਸੋ ਨਿਹਾਲ।
ਪਰ ਅਸੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮਨ 'ਚ ਰੱਖਦੇ ਹੋਏ, ਉਹਨੂੰ ਹਕੀਕਤ ਪਹਿਚਾਣਦੇ ਹੋਏ ਹਮੇਸ਼ਾ ਤੁਹਾਨੂੰ ਲੂਪ 'ਚ ਰੱਖਿਆ ਆ, ਕਿਉਂਕਿ ਦਸਤਾਰ ਲੱਥਣ ਦਾ ਮਸਲਾ ਸਾਡਾ ਬਾਹਰਲੀ ਅਦਾਲਤਾਂ 'ਚ ਨਹੀਂ ਜਾਂਦਾ। ਬਾਹਰਲੀਆਂ ਅਦਾਲਤਾਂ ਨੇ ਜੋ ਸਜ਼ਾਵਾਂ ਦੇਣੀਆਂ ਭਾਈ ਨਰੈਣ ਸਿੰਘ ਚੌੜਾ ਨੂੰ ਦੇਣਗੇ, ਪਰ ਪੱਗ ਸਾਡੀ ਧਾਰਮਿਕ ਪਹਿਚਾਣ ਆ ਔਰ ਉਸ ਬੰਦੇ ਦੇ ਖਿਲਾਫ ਜੇ ਕਾਰਵਾਈ ਹੋਣੀ ਚਾਹੀਦੀ ਆ ਤੇ ਅਸੀਂ ਨਹੀਂ ਚਾਹੁੰਦੇ ਦੁਨਿਆਵੀ ਅਦਾਲਤਾਂ ਜਾਂ ਦੁਨਿਆਵੀ ਥਾਣਿਆਂ ਦੇ ਵਿੱਚ ਉਹਨੂੰ ਘਸੀਟਦੇ ਫਿਰੀਏ। ਅਸੀਂ ਚਾਹੁੰਦੇ ਆ ਕਿ ਸਾਡੀ ਸਰਵਉੱਚ ਸੰਸਥਾ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਹੋਏ ਅਹੁਦੇਦਾਰ ਇਸ ਗੱਲ ਦਾ ਨੋਟਿਸ ਲੈਣ ਔਰ ਇਨਸਾਫ ਕਰਨ। ਪਰ ਮੈਂ ਫੇਰ ਕਹਿ ਰਿਹਾ, ਅਸੀਂ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਨਾ ਲਵਾਂਗੇ, ਪਰ ਜੇ ਅਕਾਲ ਤਖਤ ਸਾਹਿਬ ਇਹੋ ਜਿਹੀਆਂ ਚੀਜ਼ਾਂ ਤੋਂ ਮੁਨਕਰ ਹੋਏਗਾ ਤੇ ਫਿਰ ਕੋਈ ਨਾ ਕੋਈ ਜਜ਼ਬਾਤੀ ਸਿੱਖ ਤੇ ਫੈਸਲਾ ਕਰੇਗਾ ਹੀ ਕਰੇਗਾ। ਤੇ ਫਿਰ ਉਦੋਂ ਹਾਲ ਦੁਹਾਈ ਨਾ ਚੁੱਕੀ ਜਾਵੇ ਕਿ ਕਾਨੂੰਨ ਨੂੰ ਲੋਕਾਂ ਨੇ ਹੱਥਾਂ 'ਚ ਲੈਣਾ ਸ਼ੁਰੂ ਕਰਤਾ। ਅੱਜ ਕਾਨੂੰਨ ਤੁਹਾਡੇ ਦੇ ਕੋਲ ਅਸੀਂ ਮੰਗ ਕਰਨ ਆਏ ਆ, ਜਿਹੜਾ ਸਾਡਾ ਆਪਣਾ ਕਾਨੂੰਨ ਹੈ ਅਕਾਲ ਤਖਤ ਸਾਹਿਬ ਦਾ। ਸੋ ਜਲਦੀ ਤੋਂ ਜਲਦੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਅਕਾਲੀ ਦਲ ਇਸ ਭੁਲੇਖੇ 'ਚ ਨਾ ਰਵੇ ਕਿ ਤੁਸੀਂ ਵੀਹ ਦਿਨ ਵਿੱਚ ਪਾ ਲਏ ਤੇ ਤੁਸੀਂ ਸੋਚੋ ਕਿ ਭਾਈ ਨਰੈਣ ਸਿੰਘ ਚੌੜੇ ਦੀ ਲੱਥੀ ਪੱਗ ਨੂੰ ਪੰਥ ਭੁੱਲ ਜਾਏਗਾ। ਅਸੀਂ ਇਹ ਨਹੀਂ ਭੁੱਲਣੀ, ਔਰ ਜਦੋਂ ਤੱਕ ਉਸ ਬੰਦੇ ਦੇ ਉੱਤੇ ਕਾਰਵਾਈ ਹੋ ਨਹੀਂ ਜਾਂਦੀ ਪੰਥਕ ਰਵਾਇਤਾਂ ਅਨੁਸਾਰ, ਉਦੋਂ ਤੱਕ ਤੇ ਬਿਲਕੁਲ ਨਹੀਂ। ਔਰ ਉਸ ਬੰਦੇ ਨੂੰ ਅਸੀਂ ਇਸ ਗੱਲ ਦੀ ਮਤਲਬ ਉਹਨੂੰ ਕਿਹਾ ਵੀ ਸੀ ਕਿ ਸਮਾਂ ਰਹਿੰਦੇ ਮਾਫੀ ਮੰਗ, ਪਰ ਨਹੀਂ। ਅਕਾਲੀ ਦਲ ਦੀ ਹੈਕੜ ਵੇਖੋ ਤੁਸੀਂ ਵੀ ਅੱਜ ਤੱਕ ਉਹ ਬੰਦਾ ਸਾਹਮਣੇ ਨਹੀਂ ਆਇਆ। ਪਰ ਮੈਂ ਫੇਰ ਕਹਿ ਰਿਹਾ, ਅਸੀਂ ਕਾਨੂੰਨ ਨੂੰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਹੱਥ 'ਚ ਲੈਣਾ ਨਹੀਂ ਚਾਹੁੰਦੇ, ਪਰ ਜੇ ਜ਼ਿੰਮੇਵਾਰ ਅਹੁਦੇਦਾਰ ਇਹਨਾਂ ਤੋਂ ਭੱਜਣਗੇ ਤੇ ਫਿਰ ਇੱਕ ਨਾ ਇੱਕ ਦਿਨ ਕੋਈ ਨਾ ਕੋਈ ਤਾਂ ਕਾਨੂੰਨ ਹੱਥ 'ਚ ਲੈ ਲਏਗਾ। ਸੋ ਇੰਨੀਆਂ ਗੱਲਾਂ ਕਹਿੰਦਾ ਆ, ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ। ਅਗਲੇ ਬੁਲਾਰਿਆਂ ਨੇ ਤੁਹਾਡੇ ਨਾਲ ਇਸ ਮਤੇ ਦੇ ਸਬੰਧ ਦੇ ਵਿੱਚ ਵਿਚਾਰ ਰੱਖਣੇ ਨੇ, ਜੋ ਵੀ ਇਹਦੇ ਵਿੱਚ ਬਦਲਾਅ।